ਸੱਚੀ ਫਿਰੀ ਜਾਂਦੀ ਹੈ। ਉਹ ਮੋਟਰਸਾਈਕਲ ਆਊ।
ਹੂੰ।
ਹੁਣ ਤਾਂ ਖਬਰਾਂ ਠੇਕੇ ਕੀ ਰੋਕਦੀ ਆ ਦੇ ਆ ਗਿਆ ਉਹ।
ਮੈਂ ਵੀਡੀਓ ਬਣਾਈ ਜਾਂਦੀ ਸੀ, ਮੈਂ ਵੀਡੀਓ ਬਣਾਈ ਜਾਂਦੀ ਸੀ। ਇਹ ਤਾਂ ਰੋਈ ਜਾਂਦੇ ਆ ਉਦੋਂ ਦੀ, ਕਹਿੰਦੀ ਨਵੀਤ ਕੋਲ ਜਾਣਾ।
ਪਰਾਠਾ ਪਰਾਠਾ, ਮੇਰਾ ਸੱਸੇ ਪਰਾਠਾ। ਖੋਰਾ ਚੱਲਾ।
ਸੋਨੇ ਪੁੱਤ, ਸਕੂਲ ਕਿਵੇਂ ਰਿਹਾ?
ਹਾਂ, ਵਧੀਆ।
ਵਧੀਆ।
ਕੱਲ ਨੂੰ ਮੰਮਾ, ਕੱਲ ਨੂੰ ਪਤਾ ਟੀਚਰ ਨੇ ਕਹਿਣਾਗਾ ਵੀ ਫੋ ਉਹ ਪਤਾ ਫੋਰ ਲਾਈਨਸ ਦਾ, ਫੋਰ ਲਾਈਨਸ ਤੇ ਪਤਾ ਕ ਖ ਕਰਨਾਗਾ।
ਅੱਛਾ, ਕੋਈ ਨਾ, ਆਪਾਂ ਕਰ ਲਾਂਗੇ, ਕਰ ਲੈਣਾ ਮੇਰੇ ਪੁੱਤ।
ਹਾਂ, ਟੀਚਰ ਕਹਿੰਦੇ ਸੀ ਵੀ ਘਰੇ ਯਾਦ ਕਰਕੇ ਆਉਣਾ ਵਾ, ਵੀ ਕੱਲ ਨੂੰ ਮੈਂ ਸਿਖਾਉਂਗੀ ਤੁਹਾਨੂੰ।
ਹੂੰ ਹੂੰ ਕਰ ਲੈਣਾ ਮੇਰੇ ਪੁੱਤ ਨੂੰ ਅੱਜ ਮੈਂ ਯਾਦ ਕਰਵਾ ਦੇਣਾ, ਮੇਰੇ ਪੁੱਤ ਨੇ ਕਰ ਲੈਣਾ ਇੱਕ ਮਿੰਟ ਵਿੱਚ। ਪਾਠ ਕਰਦੇ ਗਏ ਸੀ ਤੁਸੀਂ?
ਇਹ ਕੀ ਆ? ਇਹ ਕੀ ਆ?
ਹੈਂ ਲਾਡ, ਇਹ ਤਾਂ ਢੱਕਣ ਜਿਹਾ ਲੱਭਿਆ ਪੁੱਤ ਸੋਫੇ
ਇਹ ਮੇਰਾ ਟੱਕਣ ਇਹ
ਦੇ ਦੇ। ਹੈ ਨਵਰੀਤ, ਤੁਸੀਂ ਪਾਠ ਕਰਦੇ ਗਏ ਸੀ ਪੁੱਤ ਬੱਸ ਦੇ ਵਿੱਚ?
ਮੈਂ ਗਈ ਤਾਂ ਸੀ, ਪਰ ਮੈਨੂੰ ਯਾਦ ਵੀ ਨਹੀਂ ਲੱਗਿਆ। ਬੋਲੀ ਤੂੰ ਕਹਿੰਦੀ ਸੀ ਯਾਦ ਹੋ ਜਾਂਦਾ, ਨਹੀਂ ਯਾਦ ਹੋਇਆ।
ਨਾ ਹੋ ਜਾਣਾ, ਇੱਕ ਦਿਨ ਪਾਠ ਕਰਨਾ ਥੋੜੀ ਹੋਊਗਾ, ਕਿੰਨੇ ਦਿਨ ਕਰਨਾ ਪੈਣਾ ਪਾਠ, ਫਿਰ ਦੇਖੀ ਯਾਦ ਹੋ ਜਾਂਦਾ। ਪਾਪੇ ਦਾ ਮਿਲਿਆ ਪੁੱਤ?
ਹਮ।
ਅੱਛਾ, ਮਿਲਿਆ ਪਾਪੇ ਨੂੰ।
ਮੰਮਾ।
ਹਾਂ, ਅੱਜ ਸੁੱਤੇ ਤਾਂ ਨਹੀਂ ਤੁਸੀਂ ਬੱਸ ਦੇ ਵਿੱਚ?
ਸੁੱਤੇ ਸੀ।
ਸੁੱਤਾ ਸੀ, ਅੱਛਾ।
ਮੈਂ
ਇਹ ਗੰਦਾ ਬੱਚਾ।
ਨਾ ਖੜਕਾ ਨਾ ਕੜਾ, ਬਲੱਡ ਨਿਕਲ ਹੁੰਦਾ। ਮੰਮਾ, ਅੱਜ ਨਕਸ਼ ਦੇ ਇੱਥੇ ਬਲੱਡ ਨਿਕਲੀ ਜਾਂਦਾ ਸੀ।
ਹੂੰ। ਹੋ ਕਿਵੇਂ? ਨੱਕ ਚ?
ਹਾਂ, ਨਹੀਂ, ਇੱਥੇ।
ਇੱਥੇ?
ਹਾਂ।
ਕਿਵੇਂ ਨਿਕਲ ਆਇਆ?
ਪਤਾ ਨਹੀਂ, ਉਹ ਖੂਨ ਨਿਕਲ ਆਇਆ ਹੋਊਗਾ। ਮੈਨੂੰ ਖੂਨ ਤੋਂ ਡਰ ਲੱਗਦਾ ਹੈ।